ਸਾਰੇ ਹੀ ਧਰਮ ਸਮਾਜੀ ਵੀਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਵਿਕਰਮਜੀਤ ਸਿੰਘ ਵਿੱਕੀ, ਚੇਅਰਮੈਨ ਪੰਜਾਬ ਭਗਵਾਨ ਵਾਲਮੀਕੀ ਸਮਾਜ ਸੇਵਾ ਸੁਸਾਇਟੀ ਰਜਿਸਟਰਡ ਪੰਜਾਬ। ਮੈਂ ਅੱਜ ਮੇਰੇ ਲਾਈਵ ਹੋਣ ਦਾ ਕਾਰਨ ਇੱਕ ਮਜਬੂਰੀ ਬਣ ਚੁੱਕੀ ਸੀ, ਕਿਉਂਕਿ ਸਾਰਿਆਂ ਨੂੰ ਹੀ ਪਤਾ ਵਾ ਕਿ ਕੁਝ ਦਿਨ ਪਹਿਲਾਂ ਜਿਹੜਾ ਪਿੰਡ ਚਵਿੰਡਾ ਦੇਵੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਇੱਕ ਰੈਲੀ ਕੀਤੀ ਗਈ ਸੀ, ਜਿਸ ਵਿੱਚ ਮੁੱਖ ਤੌਰ ਤੇ ਪਹੁੰਚੇ ਸਰਦਾਰ ਤਰਨਜੀਤ ਸਿੰਘ ਸੰਧੂ ਜੀ, ਜਿਨ੍ਹਾਂ ਜਿਨ੍ਹਾਂ ਦੇ ਛਤਰ ਛਾਇਆ ਹੇਠ ਮੈਂ ਜਿਹੜੀ ਬੀਜੇਪੀ ਪਾਰਟੀ ਜੁਆਇਨਿੰਗ ਕੀਤੀ। ਪਰ ਉਸ ਤੋਂ ਬਾਅਦ ਜਿਹੜੀਆਂ ਵਿਰੋਧੀ ਤਾਕਤਾਂ ਨੇ, ਵਿਰੋਧੀ ਪਾਰਟੀਆਂ ਨੇ, ਉਹਨਾਂ ਵੱਲੋਂ ਬਾਰ-ਬਾਰ ਮੈਨੂੰ ਹਰਾਸਮੈਂਟ ਝੂਠਾ ਕੀਤਾ ਜਾ ਰਿਹਾ ਕਿ ਜਿਹੜਾ ਮੇਰੀ ਇਨਵੋਲਵਮੈਂਟ ਆ, ਉਹ ਨਸ਼ੇ ਦੇ ਨਾਲ ਸੰਬੰਧਿਤ ਆ। ਪਰ ਮੈਂ ਲਗਭਗ ਅੱਠ ਤੋਂ ਦਸ ਸਾਲ ਦੇ ਹੀ ਇਹ ਮੇਰੇ ਮਗਰ ਜਿਹੜਾ ਵਾ ਉਹ ਝੂਠਾ ਪਰਚਾ ਕਰਾਉਣਾ ਚਾਹੁੰਦੇ ਆ। ਪਹਿਲੋਂ ਤੇ ਕੁਝ ਪਿੰਡ ਦੇ ਅਖੌਤੀ ਲੀਡਰ ਸੀ, ਹੁਣ ਜਿੰਨੀ ਵੀ ਵਿਰੋਧੀ ਵਿਰੋਧੀ ਧਿਰਾਂ ਨੇ, ਉਹ ਵੀ ਜਿਹੜਾ ਯਤਨ ਕਰਨ ਦੇ ਆ ਕਿ ਇੱਥੇ ਪਰਚਾ ਹੋ ਜੇ। ਕੋਈ ਕਹਿੰਦਾ ਵਾ ਕਿ ਇਹਨੇ ਕੋਠੀਆਂ ਪਾ ਲਈਆਂ, ਇਹਨੇ ਪਲਾਟ ਲੈ ਲਏ, ਇਹਦੀ ਜਾਇਦਾਦ ਬਹੁਤ ਆ। ਮੈਂ ਮਾਨਯੋਗ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਕੱਥੋਂ ਨੰਗਲ ਜੀ ਨੂੰ ਇਹ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਜਿੱਥੇ ਵੀ ਕਿਤੇ ਲੋੜ ਆ ਮੈਨੂੰ ਬੁਲਾਉਣ ਦੀ ਜਾਂ ਮੇਰੇ ਅਕਾਊਂਟਾਂ ਦੀ ਚੈਕਿੰਗ ਲਈ, ਚਾਹੇ ਮੇਰੇ ਜਾਇਦਾਦਾਂ ਦੀ ਚੈਕਿੰਗ ਲਈ, ਮੈਂ ਜਿੱਥੇ ਵੀ ਮੈਨੂੰ ਪ੍ਰਸ਼ਾਸਨ ਦੇ ਕਾਰਜਕਰਤਾ ਬੁਲਾਉਣਗੇ, ਮੈਂ ਉੱਥੇ ਆਉਣ ਲਈ ਹਾਜ਼ਰ ਹਾਂ। ਪਰ ਮੈਂ ਅਖੌਤੀ ਲੀਡਰਾਂ ਨੂੰ ਇਹ ਗੱਲ ਦੱਸਣਾ ਚਾਹੁੰਦਾ ਕਿ ਤਿੰਨ ਮੇਰੇ ਬੱਚੇ ਆ, ਕਿਉਂਕਿ ਸਾਰਿਆਂ ਨੂੰ ਪਤਾ ਕਿ ਜਿੰਨੇ ਵੀ ਮੇਰੇ ਵੀਰ ਲਾਈਵ ਵੇਖ ਰਹੇ ਆ, ਉਹਨਾਂ ਨੂੰ ਪਤਾ ਵੀ ਇੱਕ ਬੱਚਾ ਹੀ ਪੜ੍ਹਾਉਣਾ ਕਿੰਨਾ ਔਖਾ, ਉਹਦੀ ਕਿੰਨੀ ਐਡਮਿਸ਼ਨ ਹੁੰਦੀ ਤੇ ਕਿੰਨੀਆਂ ਫੀਸਾਂ ਹੁੰਦੀਆਂ। ਪਰ ਅੱਠ ਸਾਲ ਤੋਂ ਮੇਰੇ ਬੱਚੇ ਫ੍ਰੀ ਐਜੂਕੇਸ਼ਨ ਲੈ ਰਹੇ ਆ ਸੱਤਿਆ ਭਾਰਤੀ ਸਕੂਲ ਤੋਂ। ਜੇ ਮੇਰੇ ਕੋਲ ਵੀ ਇੰਨਾ ਕੁਛ ਹੁੰਦਾ ਤੇ ਮੈਂ ਵੀ ਆਪਣੇ ਬੱਚੇ ਹਾਈ ਫਾਈ ਸਕੂਲਾਂ ਦੇ ਵਿੱਚ ਪਾਉਂਦਾ। ਮੈਂ ਜਿੰਨਾ ਵੀ ਮੇਰੇ ਬੱਚਿਆਂ ਦਾ ਖਰਚਾ ਹੋਣਾ ਸੀ, ਉਹਨੂੰ ਸੇਵ ਕੀਤਾ। ਉਹਦੇ ਨਾਲ ਨਾਲ ਪੰਦਰਾਂ ਤੋਂ ਵੀਹ ਸਾਲ ਮੈਂ ਭਗਤਾਂ ਵਾਲੇ ਦਾਣਾ ਮੰਡੀ ਦੇ ਵਿੱਚ ਕੰਮ ਕੀਤਾ ਤੇ ਮੇਰੇ ਪਿਤਾ ਜੀ ਅਜੇ ਵੀ ਉਹ ਮੰਡੀ ਦੇ ਵਿੱਚ ਕੰਮ ਕਰ ਰਹੇ ਆ। ਅਸੀਂ ਮਿਹਨਤ ਮਜ਼ਦੂਰੀ ਕਰਨ ਵਾਲੇ ਲੋਕ ਵਾਂ। ਜੇਕਰ ਇਹਨਾਂ ਨੂੰ ਲੱਗਦਾ ਹੀ ਆ ਵੀ ਮੇਰੀ ਜਾਂ ਮੈਂ ਕਿਸੇ ਤਰ੍ਹਾਂ ਦਾ ਕੋਈ ਵੀ ਗਲਤ ਕੰਮ ਕਰ ਰਿਹਾ, ਤੇ ਮੈਨੂੰ ਜਿੱਥੇ ਮਰਜ਼ੀ ਫੜਾ ਦੇਣ, ਜਿਹਨੂੰ ਮੈਨੂੰ ਜਿੱਥੇ ਮਰਜ਼ੀ ਮੇਰੇ ਨਾਲ ਡਿਬੇਟ ਕਰ ਲੈਣ, ਕਿਉਂਕਿ ਉਸ ਦਿਨ ਵੀ ਜਿੱਦਣ ਸੰਧੂ ਸਾਹਿਬ ਦੀ ਰੈਲੀ ਸੀ, ਉਦਣ ਵੀ ਕਿਸਾਨ ਆਖਣ ਨੂੰ ਕਿਸਾਨ ਆ, ਪਰ ਮੇਰੇ ਕੋਲ ਵੀ ਉਹਨਾਂ ਦੇ ਇਹੋ ਜਿਹੇ ਐਵੀਡੈਂਸ ਨੇ ਵੀ ਉਹ ਜਿਸ ਜਿਸ ਪਾਰਟੀ ਨਾਲ ਜੁੜੇ ਆ, ਮੇਰੇ ਕੋਲ ਉਹਨਾਂ ਦੇ ਲੀਡਰਾਂ ਦੀਆਂ ਫੋਟੋਆਂ ਜਿਨ੍ਹਾਂ ਜਿਨ੍ਹਾਂ ਨੇ ਭੇਜਿਆ। ਪਰ ਯਾਰ ਮੈਂ ਤੇ ਇੱਕ ਗਰੀਬ ਪਰਿਵਾਰ ਦੇ ਵਿੱਚੋਂ ਉੱਠਿਆ, ਨਾ ਮੈਂ ਧਾਲੀਵਾਲ ਸਾਹਿਬ ਨਾਲ ਪੈ- ਲੜਾਈ ਲੜ ਸਕਦਾ, ਨਾ ਮੈਂ ਮਜੀਠੀਆ ਸਾਹਿਬ ਨਾਲ ਲੜਾਈ ਲੜ ਸਕਦਾ। ਪਰ ਹਾਂ, ਇੱਕ ਗੱਲ ਜ਼ਰੂਰ ਦੱਸਦਾ, ਜਿਹੜੇ ਸਾਡੇ ਪਿੰਡ ਦੇ ਅਖੌਤੀ ਲੀਡਰ ਆ, ਇਹਨਾਂ ਤੋਂ ਮੈਂ ਨਹੀਂ ਡਰਦਾ ਤੇ ਨਾ ਮੈਂ ਕਦੀ ਡਰਨਾ ਹੀ ਆ। ਜੇਕਰ ਮੈਂ ਇਹਨਾਂ ਦਾ ਝੰਡਾ ਚੁੱਕਾਂ ਤੇ ਮੈਂ ਫਿਰ ਦੁੱਧ ਨਾਲ ਨਹਾਤਾ ਵਾਂ, ਤੇ ਜੇ ਮੈਂ ਝੰਡਾ ਚੁੱਕਣ ਤੋਂ ਇਨਕਾਰ ਕਰਾਂ, ਫਿਰ ਮੈਂ ਕਰੈਪਟ ਆ। ਮੈਂ ਅਜੇ ਤੱਕ ਕਦੀ ਸਾਬਤ ਨਹੀਂ ਹੋਇਆ, ਕਿਉਂਕਿ ਮੈਂ ਗੱਲਾਂ ਨਹੀਂ ਗੱਲਾਂ ਕਰਨੀਆਂ ਨਹੀਂ ਚਾਹੁੰਦਾ। ਜਿੱਦਣ ਮੈਂ ਗੱਲਾਂ ਕਰਨ ਤੇ ਆ ਗਿਆ ਨਾ, ਤੇ ਫਿਰ ਵੇਖਣਗੇ ਵੀ ਇਹ ਗੱਲਾਂ ਕਿੱਧਰ ਨੂੰ। ਮੈਂ ਫਿਰ ਦੱਸੂਗਾ ਵੀ ਗੁਰੂ ਦੇ ਅਸਲੀ ਸਿੱਖ ਕਿਹੜੇ ਆ ਤੇ ਦੂਜੇ ਵੀ ਕਿਹੜੇ ਆ।
ਅਖੌਤੀ ਸਿੱਖ ਵੀ ਕਿਹੜੇ ਤੇ ਦੂਜੇ ਸਿੱਖ ਵੀ ਕਿਹੜੇ। ਪਰ ਮੈਂ ਮੇਰੇ ਲਈ ਕੋਈ ਵੀ ਸਾਰੇ ਸਤਿਕਾਰਯੋਗ ਆ, ਮੈਂ ਕਿਸੇ ਦੇ ਨਾਲ ਮੇਰਾ ਕੋਈ ਤਰ੍ਹਾਂ ਕਿਸੇ ਤਰ੍ਹਾਂ ਦਾ ਕੋਈ ਵੈਰ ਵਿਰੋਧ ਨਹੀਂ ਆ। ਪਰ ਜੇਕਰ ਵੈਰ ਵਿਰੋਧ ਕੋਈ ਰੱਖਦਾ ਵਾ ਤੇ ਉਹ ਮੈਨੂੰ ਸਿੱਧੀ ਸਿੱਧਾ ਹੀ ਦੱਸੇ ਵੀ ਆਪਾਂ ਤੁਹਾਡਾ ਮੇਰਾ ਤੇਰੇ ਨਾਲ ਆਹ ਗੱਲੋਂ ਵੈ ਵੈਰ ਆ, ਚੱਲ ਆਹ ਗੱਲੋਂ ਵਿਰੋਧ ਆ। ਕਿਉਂਕਿ ਇਹ ਗੱਲਾਂ ਕਰਨ ਦੀ ਨੋ ਰਹੀ ਗੱਲ ਵੀ ਜਿੱਥੋਂ ਇਹ ਮੇਨ ਤਵਾ ਲਾਉਂਦੇ, ਮੈਂ ਆਪਣੀ ਖੁਦ ਦੀ ਜ਼ਿੰਮੇਵਾਰੀ ਲੈ ਸਕਦਾ, ਕਿਉਂਕਿ ਸਾਰੇ ਪਰਿਵਾਰਾਂ ਦੇ ਵਿੱਚ ਲੋਕਾਂ ਦੇ ਬੱਚੇ ਆ, ਲੋਕਾਂ ਦਾ ਭੈਣ ਭਰਾ ਵਾ, ਸਾਰਿਆਂ ਨੂੰ ਪਤਾ ਵੀ ਕਿਹਦੀ ਇਸ ਵਕਤ ਕਿੰਨੀ ਕੁ ਬਣਦੀ ਆ। ਜੇਕਰ ਕੋਈ ਮੈਨੂੰ ਕਵੇ ਆਪਣੇ ਭਰਾ ਦੀ ਜ਼ਿੰਮੇਵਾਰੀ ਲੈ, ਉਹ ਜ਼ਿੰਮੇਵਾਰੀ ਮੈਂ ਨਹੀਂ ਲੈ ਸਕਦਾ, ਕਿਉਂਕਿ ਮੈਂ ਪਿਓ ਦੇ ਆਪਣੇ ਪੁੱਤ ਦੀ ਜ਼ਿੰਮੇਵਾਰੀ ਨਹੀਂ ਲੈ ਸਕਦਾ ਅੱਜ ਦੀ ਸਮੇਂ ਦੇ ਵਿੱਚ। ਉਹ ਕੋਈ ਕੀ ਕਰਦਾ ਕੀ ਨਹੀਂ ਕਰਦਾ, ਮੈਂ ਪ੍ਰਸ਼ਾਸਨ ਨੂੰ ਵੀ ਕਹਿੰਦਾ ਵੀ ਆਪਣੀ ਜਾਂਚ ਕਰੋ। ਪਰ ਜੇ ਇਹਨਾਂ ਨੂੰ ਮੈਂ ਇੱਕ ਗੱਲ ਪ੍ਰਸ਼ਾਸਨ ਨੂੰ, ਐਸਐਸਪੀ ਸਾਹਿਬ ਨੂੰ ਹੋਰ ਵੀ ਬੇਨਤੀ ਕਰਦਾ ਕਿ ਜੇਕਰ ਇਹ ਵਾਕਿਆ ਹੀ ਚਾਹੁੰਦੇ ਆ ਕਿ ਤੁਸੀਂ ਮੈਨੂੰ ਪਰਚਾ ਕਰਕੇ ਅੰਦਰ ਸੁੱਟ ਦਿਓ ਤੇ ਇਹਨਾਂ ਦੀ ਖਵਾਇਸ਼ ਪੂਰੀ ਕਰੋ ਜੀ, ਕੋਈ ਪਰਵਾਹ ਨਹੀਂ ਹੈ ਜੀ। ਜਦੋਂ ਇਹ ਪਾਰਟੀਆਂ ਜੁਆਇਨਿੰਗ ਕਰਦੇ ਆ, ਅਸੀਂ ਤੇ ਅਸੀਂ ਤੇ ਕਦੀ ਵਿਰੋਧ ਨਹੀਂ ਕੀਤਾ ਵੀ ਉਹ ਕੱਲ੍ਹ ਇੱਧਰ ਗੱਲਾਂ ਕਰਦਾ ਸੀ। ਜੇ ਅਗਰ ਅਸੀਂ ਅੱਜ ਕੋਈ ਪਾਰਟੀ ਜੁਆਇਨਿੰਗ ਕੀਤੀ ਆ, ਉਹਦਾ ਮੇਨ ਟੀਚਾ ਸੀ। ਅੱਜ ਕਿਸਾਨ ਵੀਰ ਕਹਿੰਦੇ ਆ ਕਿ ਮੋਦੀ ਸਰਕਾਰ ਐ ਵਾ, ਮੋਦੀ ਸਰਕਾਰ, ਮੈਂ ਕਿਸਾਨ ਵੀਰਾਂ ਨੂੰ ਵੀ ਪੁੱਛਣਾ ਚਾਹੁੰਦਾ ਵੀ ਮੈਨੂੰ ਇੱਕ ਜਵਾਬ ਦਿਓ, ਜਦ ਕਿੱਦਣ ਮਜ਼ਦੂਰਾਂ ਦੀ ਲੜਾਈ ਲੜੀ ਜੇ, ਕਿੱਦਣ ਮਜ਼ਦੂਰਾਂ ਦੀ ਮਜ਼ਦੂਰਾਂ ਲਈ ਆਵਾਜ਼ ਉਠਾਈ, ਕਿੱਦਣ ਮਜ਼ਦੂਰ ਡੇ ਮਨਾਇਆ ਜੇ ਵੀ ਅੱਜ ਮਜ਼ਦੂਰਾਂ ਦਾ ਡੇ ਆ। ਮੈਂ ਸਭ ਤੋਂ ਵੱਧ ਮੂਰਖਤਾ ਵਾਲੀ ਕੌਮ ਆਪਣੀ ਕੌਮ ਨੂੰ ਸਮਝਦਾ, ਜਿਹੜੀ ਚੁੱਕਦੀ ਆਪਣਾ ਝੰਡਾ ਦੇ ਇਹਨਾਂ ਦੇ ਨਾਲ ਤੁਰ ਮਗਰ ਤੁਰਨ ਡਹਿ ਪੈਂਦੇ ਆ ਵੀ ਸਾਡੀ ਲੜਾਈ ਲੜਨ ਦੇ। ਤੁਹਾਡੀ ਲੜਾਈਆਂ ਲੜਨ ਦੀਆਂ ਜਥੇਬੰਦੀਆਂ ਸਮਾਜ ਦੀਆਂ, ਜਿੱਥੇ ਲੋੜ ਪੈਂਦੀ, ਜਦੋਂ ਤੁਹਾਡੇ ਤੇ ਕੋਈ ਅੱਤਿਆਚਾਰ ਹੁੰਦਾ, ਉਦੋਂ ਤੁਸੀਂ ਭੱਜ ਕੇ ਆ ਕੇ ਕਹਿੰਦੇ ਜੇ ਵੀ ਸਾਡੇ ਨਾਲ ਧੱਕਾ ਹੋਇਆ, ਮੈਂ ਮਜ਼੍ਹਬੀ ਸਿੰਘ ਆ, ਮੈਂ ਤਾਂ ਮੈਂ ਤੁਹਾਡਾ ਐਸੀ ਭਰਾ। ਉਦੋਂ ਤੇ ਨਹੀਂ ਸੋਚਦੇ ਜਦੋਂ ਕਿਸੇ ਦੇ ਮਗਰ ਲੱਗ ਕੇ ਆਪਣੀ ਸਮਾਜ ਦੇ ਖਿਲਾਫ ਹੀ ਝੰਡੇ ਚੁੱਕਦੇ ਜੇ। ਕਿਉਂਕਿ ਉੱਦਣ ਵੀ ਉਸ ਕਿਸਾਨ ਜਥੇਬੰਦੀਆਂ ਦੇ ਅੰਦਰ ਵੀ ਕੋਈ ਐਸੀ ਸਮਾਜ ਦੇ ਜਿਹੜੇ ਜਿੰਨਾ ਕੋਲ ਇੱਕ ਮਰਲਾ ਵੀ ਜ਼ਮੀਨ ਨਹੀਂ ਆ, ਉਹਨਾਂ ਨੇ ਵੀ ਝੰਡੇ ਚੁੱਕੇ ਸੀਗੇ ਵੀ ਅਸੀਂ ਕਿਸਾਨ ਆ। ਜਿੱਦਣ ਮਣੀਪੁਰ ਦੇ ਵਿੱਚ ਐਡਾ ਵੱਡਾ ਦੁਸ਼ਕਰਮ ਹੋਇਆ, ਉੱਦਣ ਕਿਹੜੇ ਕਿਸਾਨ ਨੇ ਆਵਾਜ਼ ਉਠਾਈ ਸੀ? ਇਹ ਸਦਾ ਹੀ ਸਾਡੀ ਬਰਾਦਰੀ ਦੇ ਨਾਲ ਇਹਨਾਂ ਨੇ ਵਿਤਕਰਾ ਕੀਤਾ ਤੇ ਕਰਦੇ ਰਹਿਣਾ। ਜੇ ਤੱਕ ਤੁਸੀਂ ਇਹਨਾਂ ਦੇ ਨਾਲ ਝੰਡੇ ਚੁੱਕੀ ਰਹੋਗੇ, ਫਿਰ ਤੁਸੀਂ ਬਿਲਕੁਲ ਸਹੀ ਜੇ। ਪਰ ਅਸੀਂ ਸੰਵਿਧਾਨ ਨੂੰ ਪੜ੍ਹਨ ਵਾਲੇ ਬੰਦੇ ਆ, ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਜਾਣਨ ਵਾਲੇ ਬੰਦੇ ਆ, ਅਸੀਂ ਕਿਸੇ ਅੱਗੇ ਝੁਕਣ ਵਾਲੇ ਬੰਦੇ ਨਹੀਂ ਆ। ਜੋ ਤੁਹਾਡੇ ਕੋਲ ਹੁੰਦਾ ਜੇ ਕਰੋ। ਮੈਂ ਜਿੰਨੇ ਵੀ ਪਿੰਡ ਆ, ਜਿੱਥੇ ਜਿੱਥੇ ਮੇਰੇ ਸਮਾਜ ਦੇ ਆਗੂ ਆ, ਮੈਂ ਹਰ ਪਿੰਡ 'ਚ ਜਾਣਾ ਜੇ, ਹਰ ਪਿੰਡ 'ਚ ਮੈਂ ਹਰ ਇੱਕ ਨੂੰ ਅਪੀਲ ਕਰਨੀ ਕਿ ਜਿਹੜੀ ਵੋਟ ਆ ਉਹ ਬੀਜੇਪੀ ਨੂੰ ਪਾਓ, ਕਿਉਂਕਿ ਸਾਡੇ ਲਈ ਬੀਜੇਪੀ ਹੀ ਫਿਰ ਸੇਫ ਆ, ਜਿਹੜੀ ਕਿ ਯੂਪੀ ਬਿਹਾਰ ਦੇ ਵਿੱਚ ਇੰਨੀਆਂ ਸਹੂਲਤਾਂ ਦੇ ਰਹੀ ਆ। ਤੇ ਅਸੀਂ ਇਹਨਾਂ ਮਗਰ ਲੱਗ ਕੇ ਆਪਣੇ ਐਸੀ ਸਮਾਜ ਦੀਆਂ ਸੁੱਖ ਸਹੂਲਤਾਂ ਵੀ ਖਤਮ ਕਰਨ ਡਏ ਆ। ਕਿਉਂਕਿ ਜੇਕਰ ਸਮਾਜ ਦੇ ਲੋਕ ਸੋਚਦੇ ਆ ਕਿ ਜਿਹੜੀ ਬੀਜੇਪੀ ਹੈ ਮਨੂਵਾਦੀਆਂ ਦੀ ਸਰਕਾਰ ਆ, ਪਰ ਖਡੂਰ ਸਾਹਿਬ ਹਲਕੇ ਤੋਂ ਵੇਖਣ ਵਾਲੀ ਗੱਲ ਆ ਕਿ ਜੇ ਉਹਨਾਂ ਦੇ ਮਨ ਦੇ ਵਿੱਚ ਕੋਈ ਜਾਤੀਵਾਦ ਹੁੰਦਾ ਤੇ ਉੱਥੇ ਸਰਦਾਰ ਮਨਦੀਪ ਸਿੰਘ ਮੰਨਾ ਜੀ ਨੂੰ ਟਿਕਟ ਦੇ ਕੇ ਉਹਨਾਂ ਨੇ ਐਸੀ ਭਾਈਚਾਰੇ ਦਾ ਮਾਣ ਵਧਾਇਆ। ਪਰ ਸਮਾਜ ਨੂੰ ਵੀ ਚਾਹੀਦਾ ਕਿ ਜਿੱਥੇ ਅੱਜ ਖਡੂਰ ਸਾਹਿਬ ਦੇ ਵਿੱਚ ਵੀ ਭਾਈ ਅੰਮ੍ਰਿਤਪਾਲ ਜੀ ਦੇ ਸਮਰਥਕ ਉਹਨਾਂ ਦੇ ਨਾਲ ਜੁੜ ਰਹੇ ਆ, ਉੱਥੇ ਐਸੀ ਭਾਈਚਾਰੇ ਦਾ ਵੀ ਮੇਨ ਮਕਸਦ ਬਣਦਾ ਕਿ ਆਪਣੇ ਸਮਾਜ ਨੂੰ ਜਿਹੜਾ ਆਪਣੇ ਸਮਾਜ ਦੀ ਨੁਮਾਇੰਦਗੀ ਕੀਤੀ ਜਾਵੇ, ਆਪਣੇ ਸਮਾਜ ਦੇ ਲੀਡਰ ਦਾ ਜਿਹੜਾ ਵਾ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਿਆ ਜਾਵੇ। ਫਿਰ ਪਤਾ ਲੱਗੂਗਾ ਵੀ ਜਿੱਤਾਂ ਹਾਰਾਂ ਕਿਹਦੇ ਨਾਲ ਹੁੰਦੀਆਂ। ਅੱਜ ਮਜੀਠੇ ਹਲਕੇ ਦੀ ਵੀ ਗੱਲ ਕਰੀਏ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਪਰ ਮਜੀਠੇ ਹਲਕੇ ਦੇ ਵਿੱਚ ਵੀ ਜਿਹੜੀ ਬੀਜੇਪੀ ਆ ਉਹ ਕਿਹਨਾਂ ਦੇ ਦਾਅ ਖੇਡਣ ਡਈ ਆ? ਹਿੰਦੂਆਂ ਤੇ ਐਸੀਆਂ ਦੇ। ਪਰ ਐਸੀਆਂ ਨੂੰ ਵੀ ਤੇ ਹਿੰਦੂਆਂ ਨੂੰ ਉਹਨਾਂ ਦਾ ਵੀ ਬਣਦਾ ਮਾਣ ਨਹੀਂ ਦਿੱਤਾ ਜਾਂਦਾ। ਜੇ ਇੱਥੇ ਇਹ ਗੱਲ ਸੋਚਦੀ ਹੋਵੇ ਬੀਜੇਪੀ ਵੀ ਯਾਰ ਵੋਟ ਤੇ ਇਹਨਾਂ ਨੂੰ ਬੀਜੇਪੀ ਨੂੰ ਪੈਣੀ, ਐਸੀ ਤੇ ਹਿੰਦੂਆਂ ਦੀ ਵੋਟ, ਚਾਹੇ ਬੀਸੀ ਵੋਟ ਪਊਗੀ, ਫਿਰ ਇਹਨਾਂ ਨੇ ਫਿਰ ਜਿਹੜੇ ਕਿਸਾਨਾਂ ਦੇ ਨਾਲ ਰਿਲੇਟਡ ਰੱਖਣ ਵਾਲੇ ਬੰਦੇ ਸਾਰਿਆਂ ਨੂੰ ਉਹਨਾਂ ਨੂੰ ਟਿਕਟਾਂ ਦਵਾ ਟਿਕਟਾਂ ਦਿੱਤੀਆਂ ਵਾ। ਇਹ ਮੈਂ ਜਜ਼ਬਾਤੀ ਹੋ ਕੇ ਗੱਲਾਂ ਕਰ ਰਿਹਾ, ਕਿਉਂਕਿ ਕਿੰਨੇ ਦਿਨ ਕਿੰਨੇ ਦਿਨਾਂ ਦੇ ਵਿੱਚ ਮੇਰੇ ਮਨ ਦੇ ਵਿੱਚ ਉਬਾਲ ਸੀ ਕਿ ਯਾਰ ਇਹਨਾਂ ਨੂੰ ਚਵਿੰਡੇ ਦੇ ਵਿੱਚ ਮੈਂ ਹੀ ਮੈਂ ਹੀ ਦਿਖਣ ਡਿਆ, ਜਾਂ ਤੇ ਮੇਰੇ ਨਾਲ ਇੱਕ ਦਿਨ ਸਿੱਧੇ ਮੀਡੀਆ ਸੱਦ ਲੈਣ, ਬਾਈ ਤੋਂ ਬਾਈ ਬਾਈ ਫੇਸ ਜਿਹੜਾ ਡਿਬੇਟ ਕਰ ਲਈਏ ਆਪਾਂ ਇਕੱਠੇ ਹੋ ਕੇ, ਫਿਰ ਮੈਂ ਦੱਸੂਗਾ ਕਿਹੜਾ ਦੁੱਧ ਨਾਲ ਨਹਾਤਾ ਵਾ।
ਇੰਨਾ ਕੁ ਕਹਿੰਦਾ ਆ, ਸ਼ਮਾ ਦਾ ਜਾਜਕ ਆ। ਜੇ ਮੇਰੇ ਵੀਰ ਨੂੰ ਕਿਸੇ ਨੂੰ ਮੇਰੀ ਗੱਲ ਦਾ ਇਤਰਾਜ਼ ਲੱਗਾ ਹੋਵੇ, ਚਾਹੇ ਉਹਦੇ ਮਨ 'ਚ ਕੋਈ ਗੁੱਸਾ ਗੁੱਸਾ ਹੋਵੇ, ਤੇ ਵੀਰ ਮੇਰਾ ਨੰਬਰ ਨੋਟ ਕਰ ਲਓ, ਅਠਾਨਵੇਂ ਇੱਕ ਚੁਤਾਲੀ ਤਰਵੰਜਾ ਚਾਰ ਸੌ ਤਿੰਨ। ਉਹ ਮੈਨੂੰ ਪਰਸਨਲੀ ਮੇਰੇ ਫੋਨ 'ਤੇ ਜਿਹੜਾ ਵਾ ਫੋਨ ਕਰ ਸਕਦਾ। ਭਾਵੁਕ ਹੋ ਕੇ ਹੀ ਇਹ ਗੱਲਾਂ ਕਹੀਆਂ ਜਾਂਦੀਆਂ, ਕਿਉਂਕਿ ਜਿਹੜਾ ਜਿਹੜਾ ਸਾਡਾ ਸਮਾਜ ਆ, ਭਾਵੇਂ ਜੋ ਮਰਜ਼ੀ ਆ, ਇਹ ਸਾਡੇ ਕਾਗਜ਼ਾਂ ਦੇ ਵਿੱਚ ਬਿਲਕੁਲ ਹੀ ਮੇਰੇ ਤੇ ਮੇਰੇ ਤੇ ਫੇਲ ਹੀ ਹੋ ਗਿਆ ਨਾ। ਜਿਹੜਾ ਸਮਾਜ ਆਪਣੇ ਸਮਾਜ ਦੀ ਆਗੂ ਦੀ ਆਗੂ ਦੇ ਮਗਰ ਨਹੀਂ ਚੱਲ ਸਕਦਾ, ਉਹ ਕੌਮ ਹਮੇਸ਼ਾ ਹੀ ਡੁੱਬੀ ਆ, ਹਮੇਸ਼ਾ ਹੀ ਛਿੱਤਰਾਂ ਥੱਲੇ ਰਹੀ ਆ। ਵੋਟਾਂ ਸਾਡੀਆਂ, ਛਿੱਤਰ ਸਾਡੇ ਤੇ। ਅੱਜ ਨੱਬੇ ਪਰਸੈਂਟ ਜੇਲ੍ਹਾਂ ਜਿਹੜੀਆਂ ਉਹ ਸਾਡੇ ਸਮਾਜ ਨਾਲ ਭਰੀਆਂ। ਸਾਡਾ ਸਮਾ ਸਾਡਾ ਸਮਾਜ ਹੀ ਟਾਰਗੇਟ ਹੋ ਗਿਆ, ਜਾਂ ਸਾਡੇ ਲੋਕ ਹੀ ਇੰਨੇ ਮਾੜੇ ਲੱਗਦੇ ਇਹਨਾਂ ਨੂੰ ਜੇ ਕੋਈ ਉੱਠਣ ਲੱਗਦੇ ਆ। ਸਾਰੀ ਉਮਰ ਅਸੀਂ ਇਹਨਾਂ ਦੀਆਂ ਪੈਂਦਾਂ ਤੇ ਬੈਠੇ ਆ, ਜੇ ਹੁਣ ਇਹਨਾਂ ਨੂੰ ਬਹਿਣਾ ਪੈ ਜੂ ਤੇ ਹੁਣ ਇਹਨਾਂ ਨੂੰ ਚੀਕਾਂ ਮਾਰਨ ਡੇ ਆ ਇਹ। ਤੇ ਬਹਿਣਾ ਪੈਣਾ ਵਾ, ਸਮਾਜ ਅੱਧਿਓਂ ਜ਼ਿਆਦਾ ਜਾਗ ਗਿਆ ਵਾ। ਇਹ ਜਥੇਬੰਦੀਆਂ ਦੇ ਆਗੂਆਂ ਦਾ ਮੈਂ ਬਹੁਤ ਧੰਨਵਾਦ ਕਰਦਾ, ਜਿਹੜੇ ਜਿੰਨੇ ਵੀ ਜੁਝਾਰੂ ਸਾਥੀ ਆ, ਜਿਨ੍ਹਾਂ ਨੇ ਸਮਾਜ ਨੂੰ ਉਠਾਇਆ ਔਰ ਸਮਾਜ 'ਚ ਇੱਕੋ ਹੀ ਅਪੀਲ ਕੀਤੀ ਆ ਕਿ ਇਹਨਾਂ ਤੋਂ ਬਚੋ, ਇਹਨਾਂ ਦਾ ਸਾਥ ਛੱਡੋ, ਕਿਉਂਕਿ ਕਈ ਲੋਕ ਹੈਗੇ ਆ ਜਿਹੜੇ ਅਜੇ ਵੀ ਚਿਮਚੇ ਨਹੀਂ ਕੜਛੀਆਂ ਹੀ ਬਣ ਕੇ ਬੈਠੇ ਆ। ਉਹਨਾਂ ਨੇ ਕੜਛੀਆਂ ਰਹਿਣਾ, ਸਮਾਜ ਨੇ ਉਹਨਾਂ ਨੂੰ ਕਦੀ ਜ਼ਿੰਦਗੀ 'ਚ ਯਾਦ ਨਹੀਂ ਕਰਨਾ। ਅੱਜ ਜੇ ਬਾਬਾ ਸਾਹਿਬ ਅੰਬੇਦਕਰ ਜੀ ਨੂੰ ਆਪਾਂ ਯਾਦ ਕਰ ਰਹੇ ਹਾਂ, ਵੋਟ ਦਾ ਅਧਿਕਾਰ, ਵੋਟ ਵੋਟ ਦਾ ਅਧਿਕਾਰ ਸਾਨੂੰ ਦਿਵਾਉਣ ਵਾਲੇ ਉਹ ਆ। ਅਸੀਂ ਕਦੀ ਯਾਦ ਕੀਤਾ ਵੋਟ ਪਾਉਣ ਲੱਗਿਆ ਉਹਨਾਂ ਨੂੰ? ਅਸੀਂ ਉਦੋਂ ਕਦੀ ਯਾਦ ਨਹੀਂ ਕਰਦੇ। ਅਸੀਂ ਯਾਦ ਉਦੋਂ ਕਰਦੇ ਆ ਜਦੋਂ ਸਾਡੇ ਤੇ ਪੀੜ ਪੈਂਦੀ ਆ, ਉਦੋਂ ਜਾ ਕੇ ਕਹਿੰਦੇ ਆ। ਉਦੋਂ ਕਿਸੇ ਨੇ ਕਿਸੇ ਜਥੇਬੰਦੀ ਨਾਲ ਜਾ ਕੇ ਅਗਾੜੀ ਬੇਨਤੀ ਕਰਨੀ, ਕਿਸੇ ਨੇ ਕਿਸੇ ਨੂੰ ਕਰਨੀ ਵੀ ਮਹਾਰਾਜ ਅਸੀਂ ਬਚਾਓ, ਮਰ ਚੱਲੇ ਜੇ। ਹੁਣ ਹੀ ਸੁਧਰ ਜੋ, ਹੁਣ ਹੀ ਜੇਕਰ ਆਪਾਂ ਵੱਖ-ਵੱਖ ਫਿਰਾਂਗੇ ਤੇ ਫਿਰ ਜੁੱਤੀਆਂ ਹੀ ਖਾਵਾਂਗੇ। ਜੇ ਅੱਜ ਮੈਂ ਫੇਰ ਕਹਿਣਾ ਵਾਂ, ਜੇ ਮੇਰੇ ਕਿਸੇ ਨੇ ਕੋਈ ਕਿਸੇ ਤਰ੍ਹਾਂ ਦੀ ਕੋਈ ਇਨਕੁਆਇਰੀ ਕਰਨੀ ਆ, ਮੈਂ ਹਾਜ਼ਰ ਆ। ਤੇ ਜਿੰਨੇ ਜਿਹਨੂੰ ਬਾਈ ਛੇ ਪਤਾ ਵਾ ਵੀ ਮੈਂ ਕਿੱਥੋਂ ਨਸ਼ਾ ਲੈਣਾ, ਮੈਂ ਕਿੱਥੇ ਦੇਣਾ, ਉਹ ਬੰਦਾ ਮੇਰੇ ਨਾਲ ਸਿੱਧਾ ਆ ਕੇ ਮੇਰੇ ਤੇ ਸਿੱਧੀ ਬਾਈ ਬਾਈ ਨੇ ਮੇਰੇ ਤੇ ਕੰਪਲੇਂਟ ਦਵੇ ਤੇ ਮੈਂ ਪ੍ਰਸ਼ਾਸਨ ਅਗਾੜੀ ਸੀਵ ਨਹੀਂ ਕਰੂੰਗਾ ਜੇ ਮੈਂ ਗਲਤ ਹੋਊਂਗਾ, ਪਰ ਮੈਂ ਭੱਜਣ ਉਹਨੂੰ ਵੀ ਨਹੀਂ ਦਊਂਗਾ ਜੇ ਉਹ ਗਲਤ ਨਿਕਲ ਆਇਆ। ਪਰਚਾ ਮੈਂ ਉਹ 'ਤੇ ਵੀ ਕਰਾਊਂਗਾ, ਭਾਵੇਂ ਚੋਣ ਜਾਬਤਾ ਲੱਗਾ। ਸੰਘਰਸ਼ੀ ਬੰਦੇ ਆ ਅਸੀਂ ਵੀ, ਸੜਕਾਂ 'ਤੇ ਬਹਿਣਾ, ਸਾਨੂੰ ਵੀ ਸੜਕਾਂ 'ਤੇ ਬਹਿਣਾ ਆਉਂਦਾ ਵਾ। ਇੰਨਾ ਕੁਛ ਕਹਿੰਦਾ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ, ਜੈ ਰਵਿਦਾਸ, ਜੈ ਕਬੀਰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।